ਸਾਡੇ ਕੰਮ ਨੇ, ਅਸੀਂ ਉਹਨਾਂ ਨੂੰ ਲੋਕਾਂ 'ਚ ਜਾਵਾਂਗੇ ਔਰ ਉਹਨਾਂ ਕੰਮਾਂ ਦੇ ਆਧਾਰ ਤੇ ਮੈਂ ਇੰਨਾ ਕਹਿ ਸਕਦੀ ਹਾਂ ਕਿ ਪੂਰੇ ਪੰਜਾਬ ਦੇ ਵਿੱਚੋਂ ਸਭ ਤੋਂ ਵੱਧ ਮਾਰਜਨ ਦੇ ਨਾਲ ਲੋਕ ਸਭਾ ਹਲਕਾ ਸੰਗਰੂਰ ਸੀਟ ਕੇ ਜਿਹੜੀ ਜਿਹੜੀ ਜਿੱਤ ਕੇ ਜਿਹੜੀ ਉੱਥੇ ਪਾਰਟੀ ਦੀ ਝੋਲੀ 'ਚ ਪਾਈ ਜਾਵੇ। ਕਹਿ ਸਕਦੇ ਹਾਂ ਕਿ ਜਿੰਨਾ ਪਿਆਰ ਬਰਨਾਲੇ ਦੇ ਲੋਕਾਂ ਨੇ ਦਿੱਤਾ, ਉਨਾ ਹੀ ਪਰ ਜਿਹੜਾ ਪਿਆਰ ਆ ਪੂਰੇ ਲੋਕ ਸਭਾ ਹਲਕਾ ਸੰਗਰੂਰ ਦੇ ਲੋਕ ਉਹਨਾਂ ਨੂੰ ਦੇ ਕੇ ਔਰ ਜਿਹੜਾ ਪਾਰਲੀਮੈਂਟ ਦੇ ਵਿੱਚ ਭੇਜਣਗੇ।
ਤਾਂ ਜਿਸ ਤਰੀਕੇ ਮੈਡਮ ਗੱਲ ਕਰੀਏ, ਆਮ ਆਦਮੀ ਪਾਰਟੀ ਕੰਮਾਂ ਨੂੰ ਲੈ ਕੇ ਆਈ ਸੀ, ਤਾਂ ਹੁਣ ਵੀ ਕੰਮਾਂ ਨੂੰ ਲੈ ਕੇ ਲੋਕਾਂ ਦੇ ਵਿੱਚ ਨਿਕਲ।
ਬਿਲਕੁਲ, ਅਸੀਂ ਕੰਮਾਂ ਦੇ ਆਧਾਰ ਤੇ ਸਰਕਾਰ ਦੇ ਜਿਹੜੇ ਦੋ ਸਾਲ ਦੇ ਵਿੱਚ ਕੀਤੇ ਹੋਏ ਵਾਅਦੇ ਨੇ, ਚਾਹੇ ਅਸੀਂ ਰੋਜ਼ਗਾਰ ਦੀ ਗੱਲ ਕਰ ਲਈਏ, ਚਾਲੀ ਹਜ਼ਾਰ ਪਲੱਸ ਨੌਕਰੀਆਂ ਦਿੱਤੀਆਂ ਨੇ, ਪਚਵੰਜਾ ਨੌਕਰੀਆਂ ਹਰ ਰੋਜ਼ ਦੀਆਂ, ਤਾਂ ਮੈਂ ਦਾਅਵੇ ਨਾਲ ਕਹਿ ਸਕਦੇ ਹਾਂ ਕਿ ਅਸੀਂ ਹਰ ਰੋਜ਼ ਪੰਜਾਬ ਸਰਕਾਰ ਪਚਵੰਜਾ ਘਰਾਂ ਦੇ ਚੁੱਲ੍ਹਿਆਂ ਦੇ ਵਿੱਚ ਅੱਗ ਬਲਦੀ ਕਰ ਰਹੀ ਹੈ। ਚਾਹੇ ਅਸੀਂ ਐਜੂਕੇਸ਼ਨ ਦੀ ਗੱਲ ਕਰ ਲਈਏ, ਸਕੂਲ ਆਫ ਐਮੀਨੈਂਸ ਦੀ ਗੱਲ ਕਰ ਲਈਏ, ਚਾਹੇ ਅਸੀਂ ਸਿੱਖਿਆ ਦੇ ਖੇਤਰ ਦੇ ਵਿੱਚ ਕਰ ਲਈਏ, ਅੱਠ ਸੌ ਉਨੱਤੀ ਮੁਹੱਲਾ ਕਲੀਨਿਕਸ ਨੇ, ਸਾਰੇ ਪੰਜਾਬ ਦੇ ਜਿਹੜੇ ਸਿਵਲ ਹਸਪਤਾਲ ਨੇ ਉਹ ਅਪਗ੍ਰੇਡ ਹੋ ਰਹੇ ਨੇ। ਚਾਹੇ ਅਸੀਂ ਭ੍ਰਿਸ਼ਟਾਚਾਰ ਦੀ ਗੱਲ ਕਰ ਲਈਏ, ਉਹਦੇ ਵਿੱਚ ਚਾਹੇ ਸਾਡੇ ਆਪਣੇ ਸੀ ਬਿਊਰੋਕ੍ਰੇਸੀ ਨਾਲ ਸੰਬੰਧਿਤ ਸੀ, ਹਰ ਇੱਕ ਦੇ ਉੱਤੇ ਜਿਹੜੀ ਲਗਾਤਾਰ ਕਾਰਵਾਈਆਂ ਹੋ ਰਹੀਆਂ ਨੇ, ਨਸ਼ਿਆਂ ਦੇ ਉੱਤੇ ਵੱਡੀ ਜਿਹੜੀ ਕਾਰਵਾਈ ਚੱਲ ਰਹੀ ਹੈ, ਰਿਕਵਰੀਜ਼ ਹੋ ਰਹੀਆਂ ਨੇ, ਐਫ ਆਈ ਆਰਜ਼ ਲਾਂਚ ਹੋ ਰਹੀਆਂ ਨੇ। ਚਾਹੇ ਰਾਸ਼ਨ ਦੀ ਗੱਲ ਕਰ ਲਈਏ, ਅਸੀਂ ਘਰੋਂ ਜਿਹੜਾ ਘਰ ਘਰ ਰਾਸ਼ਨ ਜਿਹੜਾ ਦੇ ਰਹੇ ਹਾਂ। ਸੋ ਹਰ ਇੱਕ ਉਹ ਜਿਹੜਾ ਵਾਅਦਾ ਅਸੀਂ ਜਿਹੜਾ ਪੰਜਾਬ ਸਰਕਾਰ ਨੇ ਜਿਹੜਾ ਲੋਕਾਂ ਨਾਲ ਕੀਤਾ ਸੀਗਾ, ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਉਹ ਪਹਿਲੇ ਦੋ ਸਾਲਾਂ ਦੇ ਵਿੱਚ ਮੈਂ ਕਹਿ ਸਕਦੀ ਹਾਂ ਕਿ ਨੱਬੇ ਪਰਸੈਂਟ ਵਾਅਦੇ ਪੂਰੇ ਕੀਤੇ ਨੇ। ਸੋ ਉਹੀ ਕੰਮ ਲੈ ਕੇ ਅਸੀਂ ਲੋਕਾਂ ਦੇ ਵਿੱਚ ਜਾਵਾਂਗੇ, ਜਿਹਦੇ ਆਧਾਰ ਤੇ ਅਸੀਂ ਦਾਅਵੇ ਨਾਲ ਕਹਿ ਸਕਦੇ ਹਾਂ ਕਿ ਲੋਕ ਨੇ ਸਾਡਾ ਮਾਣ ਰੱਖਣਗੇ ਔਰ ਵੱਡਾ ਫਤਵਾ ਦੇ ਕੇ ਪਾਰਲੀਮੈਂਟ ਭੇਜਣਗੇ।
ਸੰਗਰੂਰ ਸੰਗਰੂਰ ਆਪ ਪਾਰਟੀ ਦੀ ਅਸੀਂ ਕਹਿ ਦਈਏ ਰਾਜਧਾਨੀ ਵੀ ਮੰਨੀ ਜਾਂਦੀ ਹੈ, ਤਾਂ ਲੱਗਦਾ ਵੀ ਜਿ- ਜਿਸ ਤਰੀਕੇ ਬਾਨਵੇਂ ਸੀਟਾਂ ਦੀ ਜਿੱਤ ਹੋਈ ਸੀ, ਤਾਂ ਹੁਣ ਸੰਗਰੂਰ ਸੀਟ ਵੀ ਸਭ ਤੋਂ ਵੱਧ ਚੋਣਾਂ ਦੇ ਨਾਲ ਜਿੱਤਣ।
ਬਿਲਕੁਲ, ਮੈਂ ਇਹ ਗੱਲ ਪੂਰੇ ਵਿਸ਼ਵਾਸ ਨਾਲ ਕਹਿ ਸਕਦੀ ਹਾਂ ਕਿਉਂਕਿ ਅਸੀਂ ਕੰਮ ਕੀਤੇ ਆ। ਸੋ ਸਾਡੇ ਕੰਮ ਨੇ, ਅਸੀਂ ਉਹਨਾਂ ਨੂੰ ਲੋਕਾਂ 'ਚ ਜਾਵਾਂਗੇ ਔਰ ਉਹਨਾਂ ਕੰਮਾਂ ਦੇ ਆਧਾਰ ਤੇ ਮੈਂ ਇੰਨਾ ਕਹਿ ਸਕਦੀ ਹਾਂ ਕਿ ਪੂਰੇ ਪੰਜਾਬ ਦੇ ਵਿੱਚੋਂ ਸਭ ਤੋਂ ਵੱਧ ਮਾਰਜਨ ਦੇ ਨਾਲ ਲੋਕ ਸਭਾ ਹਲਕਾ ਸੰਗਰੂਰ ਸੀਟ ਕੇ ਜਿਹੜੀ ਜਿਹੜੀ ਜਿੱਤ ਕੇ ਜਿਹੜੀ ਉੱਥੇ ਪਾਰਟੀ ਦੀ ਝੋਲੀ 'ਚ ਪਾਈ ਜਾਵੇ।